ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਸਵੀਰ ਤੁਸੀਂ ਦੂਰੋਂ ਦੇਖੋਗੇ ਥੋੜੀ ਜਿਹੀ ਤੇ ਫੇਰ ਸਮਝ ਆਏਗੀ ਤਸਵੀਰ ਕਿਉਂ ਵੱਡੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਬੰਦੇ ਪ੍ਰੋਬਲਮ ਦੇ ਵਿੱਚ ਨੇ, ਫਿਰ ਵੀ ਕਿੰਨੀ ਚੜ੍ਹਦੀ ਕਲਾ। ਉਹ ਵੀਰ ਉਹਨਾਂ ਨੇ ਸਾਨੂੰ ਪਛਾਣ ਕੇ ਉਹਨਾਂ ਨੇ ਦੱਸਿਆ ਵੀ ਵੀਰ ਮਨਜੋਤ ਤੇ ਮੇਰਾ ਨਾਮ ਲੈਤਾ ਤੇ ਉਧਰ ਵੀਰੇ ਨੂੰ ਵੀ ਸਨਮਾਨ ਕਰ ਰਹੇ ਨੇ। ਮਤਲਬ ਕਿੱਡਾ ਚੰਗਾ ਮੈਸੇਜ ਆ।
ਨਹੀਂ ਸੁਖਵੀਰ ਫੜ, ਏਦਾਂ ਨਹੀਂ, ਏਦਾਂ ਨਹੀਂ ਫਿਰ।
ਦੇਖੋ, ਦੇਖੋ, ਇਹ ਹੈ ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਦੇਖੋ, ਕੌਮ ਨੂੰ ਕੋਈ ਨਹੀਂ ਹਰਾ ਸਕਦਾ, ਕਿੱਡੀਆਂ ਮਰਜ਼ੀਆਂ ਚੁਣੌਤੀਆਂ ਆ ਜਾਣ, ਫਿਰ ਵੀ ਚੜ੍ਹਦੀ ਕਲਾ। ਬਾਪੂ ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਰਣਜੀਤ ਸਿੰਘ ਜੀ, ਮੈਂ ਪਿੰਡ ਤਲਵੰਡੀ ਰਾਏ ਦਾਦੂ ਤੋਂ ਜੀ। ਮਤਲਬ ਤੁਸੀਂ ਸਾਡੇ ਕੋਲ ਪਹੁੰਚੇ ਜੇ, ਅਸੀਂ ਤੁਹਾਡੇ ਬਹੁਤ ਹੀ ਬਹੁਤ ਧੰਨਵਾਦੀ ਹਾਂ। ਇਹੋ ਜਿਹੀਆਂ ਮਹਾਂਪੁਰਸ਼ਾਂ ਨੂੰ ਵੇਖਣਾ, ਦਰਸ਼ਨ ਕਰਨਾ ਹੀ ਮਹਾਨ ਆ। ਬਾਕੀ ਨੁਕਸਾਨ ਤੇ ਚਲੋ ਚਲੋ ਹੈਗਾ ਹੈਗਾ ਹੀ ਆ ਲੇਕਿਨ ਜਿਹੜਾ ਤੁਸੀਂ ਸਾਡਾ ਸਾਥ ਦੇਂਦੇ ਨਾ, ਇਹ ਭਵਿੱਖ 'ਚ ਖਾਲਸਾ ਜਿੰਦਾਬਾਦ ਹੈ ਤੇ ਖਾਲਸਾ ਜਿੰਦਾਬਾਦ ਹਮੇਸ਼ਾ ਰਹਿਣਾ।
ਜੀ। ਵਾਹ ਜੀ, ਧੰਨਵਾਦ।
ਤੇ ਅਸੀਂ ਤੇ ਤੁਹਾਨੂੰ ਅੱਗੇ ਬਹੁਤ ਪਸੰਦ ਕਰਦੇ ਹਾਂ, ਕਿਉਂਕਿ ਇਹ ਭਵਿੱਖ ਦੇ ਵਿੱਚ ਲੋਕਾਂ ਨੂੰ ਖਰਾਬ ਕਰਦੇ, ਬੰਦਿਆਂ ਨੂੰ ਬੰਨ੍ਹ ਕੇ ਮਤਲਬ ਗਲਤ ਕੰਮ ਕਰਦੇ ਹਨਾ, ਤੁਸੀਂ ਉਹਨਾਂ ਨੂੰ ਛਡਾਉਂਦੇ। ਅੱਜ ਤੁਸੀਂ ਔਖੀ ਘੜੀ ਵਿੱਚ ਪੰਜਾਬ ਦੇ ਨਾਲ ਖਲੋਤੇ ਜੇ, ਅਸੀਂ ਤੁਹਾਡਾ ਤਹਿ ਦੇ ਦਿਲੋਂ ਬਾਬਾ ਜੀ ਰਿਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਧੰਨਵਾਦ ਵੀਰੇ, ਆਹ ਚੀਜ਼ ਤੁਸੀਂ ਸਾਨੂੰ ਦਿੱਤੀ ਹੈ ਨਾ ਜਿਹੜੀ ਇਹ। ਹਾਂਜੀ, ਹਾਂਜੀ, ਆਹ ਸੇਬ ਦਿਓ ਜੀ। ਹਾਂਜੀ, ਸਾਰੇ ਵੀਰਾਂ ਨੂੰ।
ਨਹੀਂ, ਚਾਹ ਵੜ ਗਈ, ਬਣ ਗਈ।
ਹਾਂਜੀ। ਚਲੋ ਫਿਰ ਬਾਗ ਚੱਲਦੇ ਹਾਂ ਜੀ, ਕਹਿੰਦੇ ਨੇ। ਚਲੋ ਜੀ। ਦੇਖੋ ਤੁਸੀਂ, ਵੀਰ ਹੋਣੀ ਖਿੱਚ ਕੇ ਕਹਿੰਦੇ ਅਸੀਂ ਲੈ ਚੱਲਦੇ ਹਾਂ ਬੋਟ। ਕੋਈ ਨਾ, ਤੁਰ ਕੇ ਬਾਗ ਚੱਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਕਿੰਨੇ ਦਿਨ ਤੋਂ ਬਾਹਰ ਨਹੀਂ ਗਏ ਜੀ? ਓਕੇ, ਲਚਕਾਣੀ ਤੋਂ। ਹਾਂਜੀ, ਹਾਂਜੀ। ਪਾਣੀ ਜਿਹੜਾ ਘਰਾਂ 'ਚ ਭਰਿਆ ਪਿਆ, ਉਹ ਬਾਈ ਹੁਣੀ ਕਹਿੰਦੇ ਸੀ ਉਦੋਂ ਦੇ ਨਿਕਲੇ ਹੀ ਨਹੀਂ ਬਾਹਰ ਇੱਥੋਂ, ਕਿਉਂਕਿ ਇੱਥੇ ਬੰਦਾ ਤੁਰ ਕੇ ਆ ਨਹੀਂ ਸਕਦਾ, ਟਰੈਕਟਰ ਨਹੀਂ ਆ ਸਕਦਾ, ਬੋਟ ਹੀ ਆ ਸਕਦੀ ਹੈ ਜੀ। ਆ ਵੀਰੇ ਹੋਣੀ ਨੇ ਨਾਲ ਸਾਡੇ, ਦੇਖੋ। ਔਰ ਇੱਧਰ ਰਾਸ਼ਨ ਨਾਲ ਸੁੱਕਾ ਰਾਸ਼ਨ ਆ, ਦੁੱਧ ਹੈ ਜੀ, ਹੋਰ ਫਰੂਟ ਨੇ ਜੀ, ਜਿਵੇਂ ਕੇਲੇ, ਸੇਬ ਨੇ ਜੀ, ਹੋਰ ਚੀਜ਼ਾਂ ਨੇ ਜੀ।
ਹਾਂਜੀ।